ਕੀ ਫਤਿਹ। ਅੱਜ ਅਸੀਂ ਪਿੰਡ ਸਿੱਧਵਾਂ ਕਲਾਂ ਵਿਖੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਇਕੱਠ ਕੀਤਾ ਵਾ। ਉਹ ਇਕੱਠ ਜਿਹੜਾ ਪਾਵਰਕਾਮ ਅਧਿਕਾਰੀਆਂ ਵੱਲੋਂ ਸਾਡੇ ਐਸਸੀ ਪਰਿਵਾਰਾਂ ਦੇ ਬਿਜਲੀ ਬਿੱਲ ਬਕਾਏ ਖੜੇ ਆ, ਉਹ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੀਆਂ ਔਰਤਾਂ ਨੂੰ, ਸਾਡੀਆਂ ਭੈਣਾਂ ਨੂੰ ਆ ਕੇ ਚੇਤਾਵਨੀ ਦਿੰਦੇ ਆ ਕਿ ਜੇ ਤੁਸੀਂ ਕੱਲ ਨੂੰ ਬਿੱਲ ਨਾ ਭਰੇ ਤਾਂ ਅਸੀਂ ਤੁਹਾਡੇ ਮੀਟਰ ਜਿਹੜੇ ਪੱਟ ਕੇ ਲੈ ਜਾਂਗੇ। ਅਸੀਂ ਵੀ ਉਹਨਾਂ ਨੂੰ ਅੱਜ ਇਕੱਠ ਕਰਕੇ ਚੇਤਾਵਨੀ ਦੇਣ ਲੱਗੇ ਆ ਵੀ ਜੇ ਤੁਸੀਂ ਸਿੱਧਵਾਂ ਕਲਾਂ ਦੇ ਵਿੱਚ ਕਿਸੇ ਦਾ ਕਨੈਕਸ਼ਨ ਕੱਟਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇਸ ਦਾ ਵਿਰੋਧ ਕਰਾਂਗੇ। ਅਸੀਂ ਪਹਿਲਾਂ ਵੀ ਕਰਦੇ ਆਏ ਆ, ਹੁਣ ਵੀ ਵਿਰੋਧ ਕਰਾਂਗੇ। ਪਰ ਜਿਹੜੇ ਮਜ਼ਦੂਰ ਲੋਕ ਆ, ਇਹ ਬਿਜਲੀ ਦੇ ਬਿੱਲ ਭਰਨ ਨੂੰ ਤਿਆਰ ਆ। ਜਿਹੜਾ ਇਹ ਸਿੱਧਵਾਂ ਖੁਰਦ ਦਾ ਐਸਡੀਓ ਤੇ ਜੇਈ ਆ, ਇਹ ਇੰਨੀ ਹੈਂਕੜਬਾਜ਼ੀ ਦੇ ਵਿੱਚ ਆ, ਇਹ ਸਾਡੇ ਮਜ਼ਦੂਰ ਔਰਤਾਂ ਨੂੰ ਆ ਕੇ ਕਹਿੰਦਾ ਕਿ ਜਿਹੜੀ ਤੁਹਾਡੀ 600 ਯੂਨਿਟ ਮਾਫ ਆ, ਅਸੀਂ ਮਾਫ ਨਹੀਂ ਕਰਨੀ, ਅਸੀਂ ਉਹਦੇ ਪੈਸੇ ਜਿਹੜੇ ਤੁਹਾਡੇ ਤੋਂ ਵਿੱਚ ਪਾ ਕੇ ਵਸੂਲ ਕਰਨੇ ਆ। ਅਸੀਂ ਇਹਨਾਂ ਨੂੰ ਚੇਤਾਵਨੀ ਦਿੰਨੇ ਆ ਵੀ ਤੁਹਾਨੂੰ ਕਿਸੇ ਦਾ ਬਿਜਲੀ ਦਾ ਬਿੱਲ ਸਿੱਧਵਾਂ ਕਲਾਂ 'ਚ, ਭਾਵੇਂ ਸਿੱਧਵਾਂ ਖੁਰਦ 'ਚ, ਭਾਵੇਂ ਅਲੀਗੜ੍ਹ 'ਚ, ਪੋਨੇ 'ਚ, ਅਸੀਂ ਕਿਸੇ ਦਾ ਕਨੈਕਸ਼ਨ ਨਹੀਂ ਕੱਟਣ ਦੇਵਾਂਗੇ। ਜੇ ਤੁਸੀਂ ਕਨੈਕਸ਼ਨ ਕੱਟੋਗੇ ਤਾਂ ਅਸੀਂ ਇਹਦਾ ਵਿਰੋਧ ਕਰਾਂਗੇ। ਫਿਰ ਅਸੀਂ ਸਾਰੇ ਪਿੰਡਾਂ ਨੂੰ ਲਾਮਬੰਦ ਕਰਕੇ ਤਾਂ ਇਸ ਮਸਲੇ ਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ। ਪਾਵਰਕਾਮ ਅਧਿਕਾਰੀਆਂ ਨੂੰ ਸਿੱਧਵਾਂ ਖੁਰਦ ਵਿਖੇ ਉਹਨਾਂ ਦਾ ਘਿਰਾਓ ਕਰਾਂਗੇ। ਇੰਨਾ ਕੁਛ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ